ਜਦੋਂ ਰੋਕ ਕੇ ਗੱਡੀ ਦੀ ਤਲਾਸ਼ੀ ਲਿੱਤੀ ਗਈ ਤਾਂ ਉਸ ਵਿੱਚੋਂ 1.5 ਕੁਇੰਟਲ ਭੁੱਕੀ ਚੂਰਾ ਪੋਸਤ ਬਰਾਮਦ ਹੋਈ। ਇਹਦੇ ਚੋਂ ਕਰੀਬ 80,000 ਦੀ ਡਰੱਗ ਮਨੀ ਹੈ, ਉਹ ਵੀ ਰਿਕਵਰ ਕੀਤੀ ਇਹਨਾਂ ਤੋਂ। ਇਹ ਤਿੰਨੇ ਦੋਰਾਹੇ ਏਰੀਏ ਦੇ ਰਹਿਣ ਵਾਲੇ ਸੀਗੇ ਤੇ ਇਹਨਾਂ ਨੂੰ ਇਹਨਾਂ ਨੇ ਭੁੱਕੀ ਦੇਣੀ ਸੀ। ਅੱਗੇ ਇਹ ਬੰਦੇ ਵੀ ਅਸੀਂ ਅਰੈਸਟ ਕਰ ਲਏ ਜਿਨ੍ਹਾਂ ਨੇ ਮੰਗਵਾਈ ਸੀ। ਕੱਲ੍ਹ SHO ਸਦਰ ਇੰਸਪੈਕਟਰ ਹਰਦੀਪ ਸਿੰਘ ਕੋਲ ਇਨਫੋਰਮੇਸ਼ਨ ਆਈ ਕਿ ਇੱਕ ਟਰੱਕ ਨੰਬਰ RJ09JD0744 ਇਹ ਅਲੌਡ ਪੁਈ ਕੋਲ ਮੌਜੂਦ ਸੀ। ਇਹਨਾਂ ਕੋਲ ਇਨਫੋਰਮੇਸ਼ਨ ਮਿਲੀ ਕਿ ਇਹ ਟਰੱਕ ਉਕਤ ਭੁੱਕੀ ਲੈ ਕੇ ਖੰਨੇ ਵੱਲੋਂ ਆ ਰਿਹਾ। ਜਦੋਂ ਉੱਥੇ ਨਾਕਾਬੰਦੀ ਕੀਤੀ ਤਾਂ ਇਸ ਗੱਡੀ ਵਿੱਚੋਂ ਲਵਦੀਪ ਸਿੰਘ ਉਰਫ ਜਿੰਮੀ ਤੇ ਸੁਰਿੰਦਰ ਕੁਮਾਰ ਉਰਫ ਕਾਲਾ ਇਹ ਗੱਡੀ 'ਚ ਬੈਠੇ ਸੀਗੇ, ਜਿਸ ਨੂੰ ਲਵਦੀਪ ਸਿੰਘ ਚਲਾ ਰਿਹਾ ਸੀਗਾ। ਜਦੋਂ ਰੋਕ ਕੇ ਗੱਡੀ ਦੀ ਤਲਾਸ਼ੀ ਲਿੱਤੀ ਗਈ ਤਾਂ ਉਸ ਵਿੱਚੋਂ 1.5 ਕੁਇੰਟਲ ਭੁੱਕੀ ਚੂਰਾ ਪੋਸਤ ਬਰਾਮਦ ਹੋਈ। ਉਸ ਤੋਂ ਬਾਅਦ ਮੁਕੱਦਮਾ ਨੰਬਰ 101 ਦਰਜ ਕੀਤਾ ਗਿਆ। ਦਰਜ ਕਰਨ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ 'ਚ ਤਿੰਨ ਬੰਦੇ ਹੋਰ ਨੋਮੀਨੇਟ ਹੋਏ ਸੀ, ਜਿਨ੍ਹਾਂ ਨੂੰ ਅੱਗੇ ਇਹਨਾਂ ਨੇ ਭੁੱਕੀ ਦੇਣੀ ਸੀ, ਜਿਹਨੇ ਮੰਗਵਾਏ ਸੀ। ਉਹਦੇ ਚੋਂ ਲੱਕੀ ਪੁੱਤਰ ਰੂਪ ਖਾਨ, ਸੁਭਾਸ਼ ਕੁਮਾਰ, ਬੱਲੂ ਪੁੱਤਰ ਰਵੀ ਕੁਮਾਰ ਅਤੇ ਰਜਤ ਕੁਮਾਰ ਉਰਫ ਬੱਲੂ ਮੰਨਾ, ਇਹ ਤਿੰਨੇ ਦੋਰਾਹੇ ਏਰੀਏ ਦੇ ਰਹਿਣ ਵਾਲੇ ਸੀਗੇ ਤੇ ਇਹਨਾਂ ਨੂੰ ਇਹਨਾਂ ਨੇ ਭੁੱਕੀ ਦੇਣੀ ਸੀ। ਅੱਗੇ ਇਹ ਬੰਦੇ ਵੀ ਅਸੀਂ ਅਰੈਸਟ ਕਰ ਲਏ ਜਿਨ੍ਹਾਂ ਨੇ ਮੰਗਵਾਈ ਸੀਗੀ ਤੇ ਇਹਦੇ ਚੋਂ ਕਰੀਬ 80,000 ਦੀ ਡਰੱਗ ਮਨੀ ਹੈ, ਉਹ ਵੀ ਰਿਕਵਰ ਕੀਤੀ ਇਹਨਾਂ ਤੋਂ।
ਸਰ, ਸਾਰਿਆਂ ਦੀ ਕਿੰਨੀ ਕੁ ਉਮਰ ਹੈ ਜੀ ਇਹਨਾਂ ਦੀ?
ਇਹਨਾਂ ਦੀ ਉਮਰ ਕੋਈ 25 ਤੋਂ ਲੈ ਕੇ 35 ਸਾਲ ਤੱਕ ਹੈ ਸਾਰੇ।
ਪਹਿਲਾਂ ਵੀ ਕੋਈ ਪਰਚਾ ਦਰਜ ਹੈ?
ਪਹਿਲਾਂ ਹਾਂ, ਇਹਨਾਂ ਤੇ ਇੱਕ ਪਰਚੇ ਦਰਜ ਨੇ, ਪਹਿਲਾਂ ਵੀ ਦੋ ਦੋ ਤਿੰਨ ਤਿੰਨ ਪਰਚੇ ਦਰਜ ਹੈਗੇ ਨੇ।
ਇਹ ਸਭ ਸ਼ਾਇਦ ਪਹਿਲੀ ਵਾਰੀ ਹੋਇਆ ਵੀ ਜਿਹੜੇ ਬੰਦੇ ਨੂੰ ਅੱਗੇ ਭੁੱਕੀ ਦੇਣੀ ਸੀ, ਉਹਨਾਂ ਨੂੰ ਅਰੈਸਟ ਕੀਤਾ ਗਿਆ।
ਹਾਂ, ਇਹ ਅਸੀਂ ਇਹਨਾਂ ਦੀ ਜਦੋਂ ਪੁੱਛਗਿੱਛ ਪੁੱਛਿਆ ਵੀ ਤੁਸੀਂ ਕਿਹਨੂੰ ਭੁੱਕੀ ਦੇਣੀ ਸੀਗੀ, ਤਾਂ ਇਹਨਾਂ ਨੇ ਸਾਨੂੰ ਇਹ ਤਿੰਨ ਬੰਦੇ ਅੱਗੇ ਦੱਸੇ ਸੀ। ਤਿੰਨੇ ਬੰਦੇ ਵੀ ਅਸੀਂ ਅਰੈਸਟ ਕਰ ਲਏ, ਸਮੇਤ ਉਹਨਾਂ ਦੀਆਂ ਕਾਰਾਂ ਸੀਗੀਆਂ। ਉਹ ਕਾਰਾਂ 'ਚ ਆ ਰਹੇ ਸੀਗੇ। ਇੱਕ ਸਵਿਫਟ ਕਾਰ ਹੈ ਤੇ ਇੱਕ ਹੋਰ ਸ਼ੈਲਵਟਰ ਦੀ ਕਾਰ ਹੈ, ਉਹ ਵੀ ਅਸੀਂ ਬਰਾਮਦ ਕੀਤੀ ਹੈ ਤੇ ਇੱਕ ਟਰੱਕ ਹੈ, ਉਹ ਵੀ ਫੜਿਆ। ਜਦੋਂ ਰੋਕ ਕੇ ਗੱਡੀ ਦੀ ਤਲਾਸ਼ੀ ਲਿੱਤੀ ਗਈ ਤਾਂ ਉਸ ਵਿੱਚੋਂ 1.5 ਕੁਇੰਟਲ ਭੁੱਕੀ ਚੂਰਾ ਪੋਸਤ ਬਰਾਮਦ ਹੋਈ। ਇਹਦੇ ਚੋਂ ਕਰੀਬ 80,000 ਦੀ ਡਰੱਗ ਮਨੀ ਹੈ, ਉਹ ਵੀ ਰਿਕਵਰ ਕੀਤੀ ਇਹਨਾਂ ਤੋਂ। ਇਹ ਤਿੰਨੇ ਦੋਰਾਹੇ ਏਰੀਏ ਦੇ ਰਹਿਣ ਵਾਲੇ ਸੀਗੇ ਤੇ ਇਹਨਾਂ ਨੂੰ ਇਹਨਾਂ ਨੇ ਭੁੱਕੀ ਦੇਣੀ ਸੀ। ਅੱਗੇ ਇਹ ਬੰਦੇ ਵੀ ਅਸੀਂ ਅਰੈਸਟ ਕਰ ਲਏ ਜਿਨ੍ਹਾਂ ਨੇ ਮੰਗਵਾਈ ਸੀ। ਕੱਲ੍ਹ SHO ਸਦਰ ਇੰਸਪੈਕਟਰ ਹਰਦੀਪ ਸਿੰਘ ਕੋਲ ਇਨਫੋਰਮੇਸ਼ਨ ਆਈ ਕਿ ਇੱਕ ਟਰੱਕ ਨੰਬਰ RJ09JD0744 ਇਹ ਅਲੌਡ ਪੁਈ ਕੋਲ ਮੌਜੂਦ ਸੀ। ਇਹਨਾਂ ਕੋਲ ਇਨਫੋਰਮੇਸ਼ਨ ਮਿਲੀ ਕਿ ਇਹ ਟਰੱਕ ਉਕਤ ਭੁੱਕੀ ਲੈ ਕੇ ਖੰਨੇ ਵੱਲੋਂ ਆ ਰਿਹਾ। ਜਦੋਂ ਉੱਥੇ ਨਾਕਾਬੰਦੀ ਕੀਤੀ ਤਾਂ ਇਸ ਗੱਡੀ ਵਿੱਚੋਂ ਲਵਦੀਪ ਸਿੰਘ ਉਰਫ ਜਿੰਮੀ ਤੇ ਸੁਰਿੰਦਰ ਕੁਮਾਰ ਉਰਫ ਕਾਲਾ ਇਹ ਗੱਡੀ 'ਚ ਬੈਠੇ ਸੀਗੇ, ਜਿਸ ਨੂੰ ਲਵਦੀਪ ਸਿੰਘ ਚਲਾ ਰਿਹਾ ਸੀਗਾ। ਜਦੋਂ ਰੋਕ ਕੇ ਗੱਡੀ ਦੀ ਤਲਾਸ਼ੀ ਲਿੱਤੀ ਗਈ ਤਾਂ ਉਸ ਵਿੱਚੋਂ 1.5 ਕੁਇੰਟਲ ਭੁੱਕੀ ਚੂਰਾ ਪੋਸਤ ਬਰਾਮਦ ਹੋਈ।
ਉਸ ਤੋਂ ਬਾਅਦ ਮੁਕੱਦਮਾ ਨੰਬਰ 101 ਦਰਜ ਕੀਤਾ ਗਿਆ। ਦਰਜ ਕਰਨ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ 'ਚ ਤਿੰਨ ਬੰਦੇ ਹੋਰ ਨੋਮੀਨੇਟ ਹੋਏ ਸੀ, ਜਿਨ੍ਹਾਂ ਨੂੰ ਅੱਗੇ ਇਹਨਾਂ ਨੇ ਭੁੱਕੀ ਦੇਣੀ ਸੀ, ਜਿਹਨੇ ਮੰਗਵਾਏ ਸੀ। ਉਹਦੇ ਚੋਂ ਲੱਕੀ ਪੁੱਤਰ ਰੂਪ ਖਾਨ, ਸੁਭਾਸ਼ ਕੁਮਾਰ ਬੱਲੂ ਪੁੱਤਰ ਰਵੀ ਕੁਮਾਰ ਅਤੇ ਰਜਤ ਕੁਮਾਰ ਉਰਫ ਬੱਲੂ ਮੰਨਾ, ਇਹ ਤਿੰਨੇ ਦੋਰਾਹੇ ਏਰੀਏ ਦੇ ਰਹਿਣ ਵਾਲੇ ਸੀਗੇ ਤੇ ਇਹਨਾਂ ਨੂੰ ਇਹਨਾਂ ਨੇ ਭੁੱਕੀ ਦੇਣੀ ਸੀ। ਅੱਗੇ ਇਹ ਬੰਦੇ ਵੀ ਅਸੀਂ ਅਰੈਸਟ ਕਰ ਲਏ ਜਿਨ੍ਹਾਂ ਨੇ ਮੰਗਵਾਈ ਸੀਗੀ ਤੇ ਇਹਦੇ ਚੋਂ ਕਰੀਬ 80,000 ਦੀ ਡਰੱਗ ਮਨੀ ਹੈ, ਉਹ ਵੀ ਰਿਕਵਰ ਕੀਤੀ ਇਹਨਾਂ ਤੋਂ।
ਸਰ, ਸਾਰਿਆਂ ਦੀ ਕਿੰਨੀ ਕੁ ਉਮਰ ਹੈ ਜੀ ਇਹਨਾਂ ਦੀ?
ਇਹਨਾਂ ਦੀ ਉਮਰ ਕੋਈ 25 ਤੋਂ ਲੈ ਕੇ 35 ਸਾਲ ਤੱਕ ਹੈ ਸਾਰੇ।
ਪਹਿਲਾਂ ਵੀ ਕੋਈ ਪਰਚਾ ਦਰਜ ਹੈ?
ਪਹਿਲਾਂ ਹਾਂ, ਇਹਨਾਂ ਤੇ ਇੱਕ ਪਰਚੇ ਦਰਜ ਨੇ, ਪਹਿਲਾਂ ਵੀ ਦੋ ਦੋ ਤਿੰਨ ਤਿੰਨ ਪਰਚੇ ਦਰਜ ਹੈਗੇ ਨੇ।
ਇਹ ਸਰ ਸ਼ਾਇਦ ਪਹਿਲੀ ਵਾਰੀ ਹੋਇਆ ਵੀ ਜਿਹੜੇ ਬੰਦੇ ਨੂੰ ਅੱਗੇ ਭੁੱਕੀ ਦੇਣੀ ਸੀ, ਉਹਨਾਂ ਨੂੰ ਅਰੈਸਟ ਕੀਤਾ ਗਿਆ।
ਹਾਂ, ਇਹ ਅਸੀਂ ਇਹਨਾਂ ਦੀ ਜਦੋਂ ਪੁੱਛਗਿੱਛ 'ਚ ਪੁੱਛਿਆ ਵੀ ਤੁਸੀਂ ਕਿਹਨੂੰ ਭੁੱਕੀ ਦੇਣੀ ਸੀਗੀ, ਤਾਂ ਇਹਨਾਂ ਨੇ ਸਾਨੂੰ ਉਹ ਤਿੰਨ ਬੰਦੇ ਅੱਗੇ ਦੱਸੇ ਸੀ। ਤਿੰਨੇ ਬੰਦੇ ਵੀ ਅਸੀਂ ਅਰੈਸਟ ਕਰ ਲਏ, ਸਮੇਤ ਉਹਨਾਂ ਦੀਆਂ ਕਾਰਾਂ ਸੀਗੀਆਂ। ਉਹ ਕਾਰਾਂ 'ਚ ਆ ਰਹੇ ਸੀਗੇ। ਇੱਕ ਸਵਿਫਟ ਕਾਰ ਹੈ ਤੇ ਇੱਕ ਹੋਰ ਸ਼ੈਲਵਟਰ ਦੀ ਕਾਰ ਹੈ, ਉਹ ਵੀ ਅਸੀਂ ਬਰਾਮਦ ਕੀਤੀ ਹੈ ਤੇ ਇੱਕ ਟਰੱਕ ਹੈ, ਉਹ ਵੀ ਫੜਿਆ। ਜਦੋਂ ਰੋਕ ਕੇ ਗੱਡੀ ਦੀ ਤਲਾਸ਼ੀ ਲਿੱਤੀ ਗਈ ਤਾਂ ਉਸ ਵਿੱਚੋਂ 1.5 ਕੁਇੰਟਲ ਭੁੱਕੀ ਚੂਰਾ ਪੋਸਤ ਬਰਾਮਦ ਹੋਈ। ਇਹਦੇ ਚੋਂ ਕਰੀਬ 80,000 ਦੀ ਡਰੱਗ ਮਨੀ ਹੈ, ਉਹ ਵੀ ਰਿਕਵਰ ਕੀਤੀ ਇਹਨਾਂ ਤੋਂ। ਇਹ ਤਿੰਨੇ ਦੋਰਾਹੇ ਏਰੀਏ ਦੇ ਰਹਿਣ ਵਾਲੇ ਸੀਗੇ ਤੇ ਇਹਨਾਂ ਨੂੰ ਇਹਨਾਂ ਨੇ ਭੁੱਕੀ ਦੇਣੀ ਸੀ। ਅੱਗੇ ਇਹ ਬੰਦੇ ਵੀ ਅਸੀਂ ਅਰੈਸਟ ਕਰ ਲਏ ਜਿਨ੍ਹਾਂ ਨੇ ਮੰਗਵਾਈ ਸੀਗੀ। ਕੱਲ੍ਹ SHO ਸਦਰ ਇੰਸਪੈਕਟਰ ਹਰਦੀਪ ਸਿੰਘ ਕੋਲ ਇਨਫੋਰਮੇਸ਼ਨ ਆਈ ਕਿ ਇੱਕ ਟਰੱਕ ਨੰਬਰ RJ09JD0744 ਇਹ ਅਲੌਡ ਪੁਈ ਕੋਲ ਮੌਜੂਦ ਸੀ। ਇਹਨਾਂ ਕੋਲ ਇਨਫੋਰਮੇਸ਼ਨ ਮਿਲੀ ਕਿ ਇਹ ਟਰੱਕ ਉਕਤ ਭੁੱਕੀ ਲੈ ਕੇ ਖੰਨੇ ਵੱਲੋਂ ਆ ਰਿਹਾ। ਜਦੋਂ ਉੱਥੇ ਨਾਕਾਬੰਦੀ ਕੀਤੀ ਤਾਂ ਇਸ ਗੱਡੀ ਵਿੱਚੋਂ ਲਵਦੀਪ ਸਿੰਘ ਉਰਫ ਜਿੰਮੀ ਤੇ ਸੁਰਿੰਦਰ ਕੁਮਾਰ ਉਰਫ ਕਾਲਾ ਇਹ ਗੱਡੀ 'ਚ ਬੈਠੇ ਸੀਗੇ, ਜਿਸ ਨੂੰ ਲਵਦੀਪ ਸਿੰਘ ਚਲਾ ਰਿਹਾ ਸੀਗਾ। ਜਦੋਂ ਰੋਕ ਕੇ ਗੱਡੀ ਦੀ ਤਲਾਸ਼ੀ ਲਿੱਤੀ ਗਈ ਤਾਂ ਉਸ ਵਿੱਚੋਂ 1.5 ਕੁਇੰਟਲ ਭੁੱਕੀ ਚੂਰਾ ਪੋਸਤ ਬਰਾਮਦ ਹੋਈ। ਉਸ ਤੋਂ ਬਾਅਦ ਮੁਕੱਦਮਾ ਨੰਬਰ 101 ਦਰਜ ਕੀਤਾ ਗਿਆ। ਦਰਜ ਕਰਨ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ 'ਚ ਤਿੰਨ ਬੰਦੇ ਹੋਰ ਨੋਮੀਨੇਟ ਹੋਏ ਸੀ, ਜਿਨ੍ਹਾਂ ਨੂੰ ਅੱਗੇ ਇਹਨਾਂ ਨੇ ਭੁੱਕੀ ਦੇਣੀ ਸੀ, ਜਿਹਨੇ ਮੰਗਵਾਏ ਸੀ। ਉਹਦੇ ਚੋਂ ਲੱਕੀ ਪੁੱਤਰ ਰੂਪ ਖਾਨ, ਸੁਭਾਸ਼ ਕੁਮਾਰ ਬੱਲੂ ਪੁੱਤਰ ਰਵੀ ਕੁਮਾਰ ਅਤੇ ਰਜਤ ਕੁਮਾਰ ਉਰਫ ਬੱਲੂ ਮੰਨਾ, ਇਹ ਤਿੰਨੇ ਦੋਰਾਹੇ ਏਰੀਏ ਦੇ ਰਹਿਣ ਵਾਲੇ ਸੀਗੇ ਤੇ ਇਹਨਾਂ ਨੂੰ ਇਹਨਾਂ ਨੇ ਭੁੱਕੀ ਦੇਣੀ ਸੀ। ਅੱਗੇ ਇਹ ਬੰਦੇ ਵੀ ਅਸੀਂ ਅਰੈਸਟ ਕਰ ਲਏ ਜਿਨ੍ਹਾਂ ਨੇ ਮੰਗਵਾਈ ਸੀਗੀ ਤੇ ਇਹਦੇ ਚੋਂ ਕਰੀਬ 80,000 ਦੀ ਡਰੱਗ ਮਨੀ ਹੈ, ਉਹ ਵੀ ਰਿਕਵਰ ਕੀਤੀ ਇਹਨਾਂ ਤੋਂ।
ਸਰ, ਸਾਰਿਆਂ ਦੀ ਕਿੰਨੀ ਕੁ ਉਮਰ ਹੈ ਜੀ ਇਹਨਾਂ ਦੀ?
ਇਹਨਾਂ ਦੀ ਉਮਰ ਕੋਈ 25 ਤੋਂ ਲੈ ਕੇ 35 ਸਾਲ ਤੱਕ ਹੈ ਸਾਰੇ।
ਪਹਿਲਾਂ ਵੀ ਕੋਈ ਪਰਚਾ ਦਰਜ ਹੈ?
ਪਹਿਲਾਂ ਹਾਂ, ਇਹਨਾਂ ਤੇ ਇੱਕ ਪਰਚੇ ਦਰਜ ਨੇ, ਪਹਿਲਾਂ ਵੀ ਦੋ ਦੋ ਤਿੰਨ ਤਿੰਨ ਪਰਚੇ ਦਰਜ ਹੈਗੇ ਨੇ।
ਇਹ ਸਰ ਸ਼ਾਇਦ ਪਹਿਲੀ ਵਾਰੀ ਹੋਇਆ ਵੀ ਜਿਹੜੇ ਬੰਦੇ ਨੂੰ ਅੱਗੇ ਭੁੱਕੀ ਦੇਣੀ ਸੀ, ਉਹਨਾਂ ਨੂੰ ਅਰੈਸਟ ਕੀਤਾ ਗਿਆ।
ਹਾਂ, ਇਹ ਅਸੀਂ ਇਹਨਾਂ ਦੀ ਜਦੋਂ ਪੁੱਛਗਿੱਛ 'ਚ ਪੁੱਛਿਆ ਵੀ ਤੁਸੀਂ ਕਿਹਨੂੰ ਭੁੱਕੀ ਦੇਣੀ ਸੀਗੀ, ਤਾਂ ਇਹਨਾਂ ਨੇ ਸਾਨੂੰ ਉਹ ਤਿੰਨ ਬੰਦੇ ਅੱਗੇ ਦੱਸੇ ਸੀ। ਤਿੰਨੇ ਬੰਦੇ ਵੀ ਅਸੀਂ ਅਰੈਸਟ ਕਰ ਲਏ, ਸਮੇਤ ਉਹਨਾਂ ਦੀਆਂ ਕਾਰਾਂ ਸੀਗੀਆਂ। ਉਹ ਕਾਰਾਂ 'ਚ ਆ ਰਹੇ ਸੀਗੇ। ਇੱਕ ਸਵਿਫਟ ਕਾਰ ਹੈ ਤੇ ਇੱਕ ਹੋਰ ਸ਼ੈਲਵਟਰ ਦੀ ਕਾਰ ਹੈ, ਉਹ ਵੀ ਅਸੀਂ ਬਰਾਮਦ ਕੀਤੀ ਹੈ ਤੇ ਇੱਕ ਟਰੱਕ ਹੈ, ਉਹ ਵੀ ਫੜਿਆ।